ਖਰੜ 'ਚ ਦੇਰ ਰਾਤ ਨਿਊ ਸੰਨੀ ਇਨਕਲੇਵ 200 ਫੁੱਟ ਰੋਡ ਤੇ ਇੱਕ ਸਕੋਡਾ ਗੱਡੀ ਦੇ ਵੱਲੋਂ ਜੋ ਤੇਜ਼ ਰਫ਼ਤਾਰ ਦੇ ਨਾਲ ਆਈ ਤੇ ਇੱਕ ਐਕਟਿਵਾ ਸਵਾਰ ਬਜ਼ੁਰਗ ਨੂੰ ਦਰੜਦੇ ਹੋਏ ਚਲੀ ਗਈ। ਇਸ ਐਕਸੀਡੈਂਟ ਦੇ ਵਿੱਚ ਜਿੱਥੇ ਸਕੋਡਾ ਗੱਡੀ ਚਕਨਾਚੂਰ ਹੋ ਗਈ ਹੈ, ਉੱਥੇ ਹੀ ਐਕਟਿਵਾ ਸਵਾਰ ਬਜ਼ੁਰਗ ਦੀ ਜਾਨ ਵੀ ਗਈ ਹੈ। ਲੋਕ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਤੇ ਇਹ ਮੇਰੇ ਫਾਦਰ ਸਾਹਿਬ ਅਜਮੇਰ ਸਿੰਘ ਸਾਗਰ। ਤੇ ਇਹ ਨਾ ਮੇਰੇ ਇੱਧਰ, ਮਤਲਬ ਮੇਰੇ ਘਰ ਤੋਂ ਆਪਣੇ ਪੁਰਾਣੇ ਘਰ ਜਾ ਰਹੇ ਸੀ ਇੱਥੇ ਬਾਈਕ ਤੇ ਆਪਣੇ ਐਕਟਿਵਾ ਤੇ। ਤੇ ਇੱਕ ਸਕੋਡਾ ਵਾਲੇ ਜਿਹੜੇ ਹੈਗੇ ਤੇ ਇਹਨਾਂ ਨੇ ਸ਼ਾਇਦ ਡਰੰਕ ਡਰੁੰਕ ਵੀ ਕੀਤੀ ਹੋਣੀ ਹੈ, I don't know. ਪਰ ਇਹਨਾਂ ਨੇ ਪਹਿਲਾਂ ਤਾਂ ਇਹਨਾਂ ਦੇ ਨਾਲ ਇਹਨਾਂ ਨੂੰ ਫੇਟ ਮਾਰੀ, ਇਹਨਾਂ ਨੂੰ ਬਹੁਤ ਦੂਰ ਤੱਕ ਘੜੀਸਦੇ ਲੈ ਗਏ। ਉਹ ਦੇਖੋ ਕਿੰਨੀ ਦੂਰ ਜਾ ਕੇ ਇਹਨਾਂ ਦਾ ਸਕੂਟਰ ਪਿਆ ਹੈ। ਤੇ ਇਹਨਾਂ ਦਾ ਇੱਕ ਪੈਰ ਤਾਂ ਮੈਂ ਚੱਕ ਕੇ ਲੈ ਕੇ ਆਇਆ ਉੱਥੇ ਤੋਂ।
ਤੁਸੀਂ ਇਹ ਦੇਖੋ ਭਾਜੀ, ਐਕਟਿਵਾ ਦੇ ਪਾਰਟਸ ਇੱਕ ਇੱਥੇ ਪਿਆ ਹੈ, 1 ਕਿਲੋਮੀਟਰ ਦੂਰ ਤੇ ਪਿਆ ਹੋਇਆ। ਫਿਰ ਉਹਨਾਂ ਨੇ ਪਹਿਲਾਂ ਇਹਨਾਂ ਨੂੰ ਟੱਕਰ ਦਿੱਤੀ, ਇਹਨਾਂ ਦੇ ਫਾਦਰ ਸਾਹਿਬ ਨੂੰ। ਫਿਰ ਉਸ ਤੋਂ ਬਾਅਦ I think so ਲਗਭਗ 300-400 ਮੀਟਰ ਦੂਰ ਬੰਦਾ ਆ, ਉੱਥੇ ਫਿਰ ਬਾਈਕ ਵਾਲਿਆਂ ਨੇ ਟੱਕਰ ਦਿੱਤੀ। ਉਹਨਾਂ ਦੀ ਵੀ ਕੰਡੀਸ਼ਨ I think ਕਾਫੀ ਜ਼ਿਆਦਾ ਕ੍ਰਿਟੀਕਲ ਆ। I think ਉਹਨਾਂ ਪ੍ਰੋਪਰ ਸਾਨੂੰ ਪਤਾ ਨਹੀਂ ਲੱਗਿਆ ਕੀ ਕੰਡੀਸ਼ਨ ਆ, ਬਟ ਜਿਵੇਂ ਲੋਕ ਕਹਿ ਰਹੇ ਆ ਕਾਫੀ ਜ਼ਿਆਦਾ ਕ੍ਰਿਟੀਕਲ ਆ। ਤੁਸੀਂ ਆਪ ਗੱਡੀ ਦੀ ਹਾਲਤ ਦੇਖ ਸਕਦੇ ਹੋ, ਐਕਟਿਵਾ ਦੀ ਹਾਲਤ ਦੇਖ ਸਕਦੇ ਹੋ। ਜਿਸ ਹਿਸਾਬ ਨਾਲ ਅਸੀਂ ਪਬਲਿਕ ਦੀ ਗੱਲ ਸੁਣਦੇ ਆ, ਸਾਰੇ ਹੀ ਕਹਿ ਰਹੇ ਆ ਕਿ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ। ਤੁਸੀਂ ਗੱਡੀ ਦੀ ਹਾਲਤ ਦੇਖ ਸਕਦੇ ਹੋ। ਇਨ ਕੇਸ ਬੰਦੇ ਨੇ ਜੇਕਰ ਡਰਿੰਕ ਨਹੀਂ ਕੀਤੀ ਹੁੰਦੀ, ਇੱਕ ਬੰਦੇ ਵਿੱਚ ਵੱਜਦਾ, ਕਿਤੇ ਨਾ ਕਿਤੇ ਬੰਦਾ ਆਪਦੀ ਗੱਡੀ ਨੂੰ ਸੰਭਾਲ ਲੈਂਦਾ। ਬਟ ਤੁਸੀਂ ਵੇਖੋ, ਇੱਥੇ ਗੱਡੀ ਵਿੱਚ ਵੱਜਿਆ, ਉਸ ਤੋਂ ਬਾਅਦ ਲਗਭਗ ਅੱਧਾ ਕਿਲੋਮੀਟਰ ਫਿਰ ਜਾ ਕੇ ਉਹ ਬੰਦਿਆਂ ਨੇ, ਉਹ ਬਾਈਕ ਤੇ ਬੰਦੇ ਸੀ, ਉਹਨਾਂ ਵਿੱਚ ਫਿਰ ਦੁਬਾਰਾ ਵੱਜਿਆ।
ਹਿੱਟ ਐਂਡ ਰਨ ਮਤਲਬ?
ਹਿੱਟ ਐਂਡ ਰਨ ਜਿਹਨੂੰ ਕਹਿ ਰਹੇ ਹੋ। ਉਹ ਘਾਬਰ ਗਿਆ ਹੋਣਾ ਪੀਤੀ ਖਾਧੀ ਵਿੱਚ, ਜਿਹਨੂੰ ਕਹਿੰਦੇ ਆ ਪੰਜਾਬੀ ਵਿੱਚ। ਉੱਥੇ ਫਿਰ ਉਹ ਬੰਦਿਆਂ ਵਿੱਚ ਵੱਜਿਆ, ਉਹਨਾਂ ਦੀ ਵੀ ਕੰਡੀਸ਼ਨ ਕਾਫੀ ਜ਼ਿਆਦਾ ਕ੍ਰਿਟੀਕਲ ਆ ਤੇ ਉਹ ਬੰਦਿਆਂ ਨੂੰ ਵੀ ਸ਼ਾਇਦ ਐਂਬੂਲੈਂਸ ਲੈ ਗਈ ਹੈ। ਮੇਰੇ ਆਉਣ ਤੋਂ ਪਹਿਲਾਂ ਦੀ ਉਹ ਗੱਲਬਾਤ ਆ, ਜਿੱਥੋਂ ਤੱਕ ਮੈਂ ਲੋਕਾਂ ਤੋਂ ਸੁਣਿਆ ਕਿ ਉਹ ਇਹੀ ਕਹਿ ਰਿਹਾ ਕਿ ਉਹ ਬੰਦਿਆਂ ਨੇ ਡਰਿੰਕ ਕੀਤੀ ਹੋਈ ਸੀ। ਤੁਸੀਂ ਗੱਡੀ ਦੀ ਕੰਡੀਸ਼ਨ ਵੀ ਦੇਖ ਲਓ, ਗੱਡੀ ਕਿੱਦਾਂ ਪਲਟੀ।
ਉਹਨੇ ਸਾਨੂੰ ਦੱਸਿਆ ਵੀ ਇੱਦਾਂ ਦਾ ਕਰਕੇ ਇੱਥੇ ਹਾਦਸਾ ਹੋ ਗਿਆ, ਜ਼ਿਆਦੇ, ਬਹੁਤ ਜ਼ਿਆਦੇ ਨੁਕਸਾਨ ਹੋਇਆ।
ਇੱਕ ਸੈਕਿੰਡ।
ਜਿਹੜੇ ਓਵਰ ਸਪੀਡ ਦੇ ਕਿੱਦਾਂ ਸੀ ਗੱਡੀ ਤੋਂ
200 ਸਪੀਡ ਤੇ ਗੱਡੀ ਚਲਾ ਰਹੇ ਸਕੋਡਾ।
ਜ਼ਿਆਦੇ ਸਕੋਡਾ ਗੱਡੀ ਸੀ।
ਹਰਿਆਣਾ ਨੰਬਰ।
ਹਰਿਆਣੇ ਦਾ ਨੰਬਰ? ਹਰਿਆਣੇ ਦਾ ਨੰਬਰ ਹੈ ਜੀ।
ਤੇ ਜ਼ਿਆਦਾ ਸਪੀਡ ਦੇ ਵਿੱਚ ਗੱਡੀ ਸੀ। ਪਹਿਲਾਂ ਤਾਂ ਇਹ ਭਾਈ ਸਾਹਿਬ ਨੂੰ ਹਿੱਟ ਕੀਤਾ, ਇਹ ਤਾਂ ਖਤਮ ਹੀ ਉੱਥੇ ਮੌਕੇ ਤੇ ਪੂਰੇ ਹੋ ਗਏ ਜੀ। ਤੇ ਇਹਨਾਂ ਦੀਆਂ ਕੁਝ ਇਹ ਭਾਈ ਸਾਹਿਬ ਦੱਸਦੇ ਪਏ, ਮੰਨ ਲਓ ਜਿਹੜੇ ਅੰਗ ਇਹਨਾਂ ਦੇ ਕੁਝ ਇੱਧਰੋਂ ਮਿਲੇ, ਕੁਝ ਇੱਧਰੋਂ। ਬੜੀ ਮਾੜੀ, ਮੰਨ ਲਓ ਕਿ ਜਿਹੜੀ ਜੋ ਵੀ ਮੌਕੇ ਤੇ ਹੋਇਆ ਮਾੜਾ ਹੋਇਆ। ਇਹੋ ਜਿਹਾ ਪਰਮਾਤਮਾ ਕਿਸੇ ਨਵੇਂ ਨਾ ਕਰੇ।
ਕਿੰਨੇ ਬੰਦੇ ਦੀ ਜਾਨ ਗਈ ਹੈ?
ਜਾਨ ਤਾਂ ਇਹਦੀ ਤਾਂ ਮੌਕੇ ਤੇ ਚਲ ਗਈ ਜੀ। ਜਿਹੜਾ ਦੂਜਾ ਹੈ ਉਹ ਜ਼ਿਆਦਾ ਸੀਰੀਅਸ ਹੈ ਮੋਟਰਸਾਈਕਲ ਵਾਲਾ, ਤੇ ਮੌਕੇ ਤੇ ਆ ਗਿਆ ਜੀ। ਤੇ ਜਿਹੜੀ ਇਹਨਾਂ ਦੀ ਬਣਦੀ ਕਾਰਵਾਈ ਐਸਐਚਓ ਸਾਹਿਬ ਨੂੰ ਦੱਸਤਾ ਤੇ ਡਿਊਟੀ ਅਫਸਰ ਜਿਹੜੇ ਮੌਕੇ ਦੇ।
ਕੀ ਪਤਾ ਕੀ ਲੱਗਿਆ ਕਿ ਕੀ ਕਾਰਨ ਸੀਗਾ ਇਹ?
ਕਾਰਨ ਤਾਂ ਇਹ ਸਰਦਾਰ ਜੀ ਦੱਸਦੇ ਆ, ਕਹਿੰਦੇ ਵੀ ਓਵਰ ਸਪੀਡ ਗੱਡੀ ਸੀ ਕਹਿੰਦੇ ਗੱਡੀ। ਜੇ ਕੋਈ ਇਦਾਂ ਦਾ ਕੋਈ ਪੁਲਿਸ ਅਫਸਰ ਦਾ ਵੀ ਨਿਆਣਾ ਹੋਵੇ, ਉਹਨਾਂ ਦੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਊਗੀ। ਕੋਈ ਪੁਲਿਸ ਵਾਲਾ ਨਹੀਂ, ਕੋਈ ਨਹੀਂ, ਜਾਂ ਇੰਨਾ ਭਾਰਾ ਹਾਦਸਾ ਕਰਤਾ, ਅਸੀਂ ਕਿਉਂ ਉਹਨਾਂ ਨੂੰ ਮਾਫ ਕਰਾਂਗੇ? ਉਹ 108 ਨੂੰ ਗੱਡੀ ਨੂੰ ਮੰਗਾ ਕੇ ਨਾ ਉਹਨਾਂ ਨੂੰ ਹਸਪੀਟਲ ਦਾ
ਜੀ।
ਉਹਨਾਂ ਨੂੰ ਵੈਸੇ ਤਾਂ ਅਸੀਂ ਪਹਿਲਾਂ ਖਰੜ ਹਸਪੀਟਲ ਘੱਲਿਆ, ਜੇ ਜ਼ਿਆਦਾ ਸੀਰੀਅਸ ਹੋਗਾ ਫਿਰ ਜਾਂ ਪੀਜੀਆਈ ਜਾਂ 16 ਚ ਜਿੱਧਰੋਂ ਮਾਰ ਕਰਨਗੇ, ਉੱਥੇ ਜਾ ਕੇ ਅਸੀਂ ਬਿਆਨ ਲੈ ਲਾਂਗੇ ਜੀ ਉਹਨਾਂ ਦੇ। ਜੀ ਹਾਂਜੀ।
ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।